ਮੈਨੂੰ ਨੀ ਚੰਗੀਆਂ ਲੱਗਦੀਆਂ।
ਮੇਰੇ ਨਾਲ ਲੜਨ ਲੱਗ ਪੈਂਦੀ ਆ,
ਆਹ ਵੇਖ ਲਾ, ਆ ਦੇਖਿਆ
ਕਿਉਂ ਨੀ ਲੈਣੀ ਹੈ? ਕੀ ਗੱਲ ਹੈ? ਹੈਂ, ਦੇਖਿਆ ਤੇਰਾ ਕੋ ਆਇਆ ਹੋਇਆ ਫੇਰ ਕਿੱਦਾਂ ਲੈਣੀ ਪਈ ਤੂੰ?
ਮੇਰੇ ਨਾਲ ਲੜਾਈ ਕਰਦੀਆਂ।
ਆ ਮਾਂ ਵੀ ਤੇ ਲਾਗੇ ਆ ਇੱਥੇ ਮਾੜਾ ਜਿਹਾ ਹੈ,
ਮੇਰੇ ਤੇ ਫਿਰ ਮੇਰੇ ਹੀ ਆ ਨਾ, ਮੇਰੇ ਤੇ ਫਿਰ ਮੇਰੇ ਵਰਗਿਆਂ ਥੋੜਾ ਹੋ ਜਾਣਾ ਕਿਸੇ ਨੇ।
ਨਹੀਂ ਤਾਂ ਤੇਰੀ ਨਣਾਨਾਂ ਤੇਰੀਆਂ ਨਾਲ ਕੁਝ ਨੀ ਤੇਰੀਆਂ ਲੱਗਦੀਆਂ।
ਨਾ ਆ
ਦੇਖ ਲਾ
ਦਫਾ ਹੋ ਜਾ। ਹਾਂ, ਐਡੀ ਹੈ ਭੈੜੀ ਹੈ ਇਹ।
ਨਾਲੇ ਦੋਤੇ ਸਾਹਮਣੇ
ਦੋਤੇ ਮੇਰੇ, ਤੈਨੂੰ ਸ਼ਰਮ ਨਹੀਂ ਆਉਂਦੀ? ਉਹ ਮੁ- ਮੁੰਡਾ ਲੱਗ ਗਿਆ ਤਾਂ ਮੈਨੂੰ ਨਹੀਂ ਚੰਗੀਆਂ ਲੱਗਦੀਆਂ ਤੇ ਹੈ ਨਹੀਂ ਕੋਈ ਮੇਰੇ ਦੋਹਤਿਆਂ ਵਰਗਾ
ਹੋਰ ਹੈ
ਦਾ ਮੂੰਹ ਪਿੱਛੋਂ ਆਉਂਦਾ ਨਾ।
ਹੈ। ਤੇਰਾ ਆਪਣੇ ਦਾ ਬੜਾ, ਆਪਣੇ ਦੀ ਬੜੀ ਤਾਰੀਫ ਕਰਦੀ ਹੈ।
ਬੀਬੀ ਇੱਧਰ ਨੂੰ ਘੁੰਮ ਜਰਾ, ਇੱਧਰ ਨੂੰ ਇਹਦਾ ਨਾ ਇਹ ਆਹ ਆਪਣਿਆਂ ਦੀ ਰਾ- ਰਾ- ਰਾ ਰਾਤ ਆਏ ਸੀ ਅੱਗੇ ਪਿੱਛੇ।
ਮੈਂ ਕਿਹਾ ਆ ਦੇਖ ਕਿੱਦਾਂ ਕਿੱਦਾਂ ਦੇਖੀ,
ਨਹੀਂ, ਏਦਾਂ ਹੀ ਆ ਮੇਰਾ।
ਏਦਾਂ ਹੀ ਹੈ। ਦੇਖਿਆ, ਤਾਂ ਸਾਰਿਆਂ ਲਈ ਏਦਾਂ ਹੀ ਹੈ।
ਅ, ਮੇਰੀ ਗੱਲ ਸੁਣ, ਤੇਰਾ ਬੇਬੇ ਬੋਲਣਾ, ਤੇਰਾ ਦੋਹਤਾ ਸੂਬੇਦਾਰ ਤੇ ਮੇਰਾ ਭਰਾ ਵੀ ਤਾਂ ਸੂਬੇਦਾਰ। ਰਾਤ ਆਇਆ ਸੀ, ਮੈਂ ਉਹਨਾਂ ਨੂੰ ਬੁਲਾਇਆ ਹੀ ਨਹੀਂ ਚੱਜ ਨਾਲ ਤੁਸੀਂ।
ਆ ਲੈ ਯਾਰ, ਯਾਰ ਦੱਸ ਵੀ ਦੋਤੇ ਸਾਹਮਣੇ ਤੇ ਚੰਗਾ
ਤੈਨੂੰ ਮੈਂ ਮੈਂ ਮੇਰੇ ਦੋਹਤੇ ਨੇ ਕਿਹਾ ਕੀ ਹੈ ਤੈਨੂੰ?
ਯਾਰ,
ਡੰਮ ਮਾਰੀ ਤੈਨੂੰ?
ਮੈਨੂੰ ਚੰਗੇ ਨਹੀਂ ਲੱਗਦੇ, ਚੰਗੇ ਨਹੀਂ ਲੱਗਦੇ।
ਕਹਿੰਦੇ ਵੀ ਚੰਗੇ ਨਹੀਂ ਲੱਗਦੇ ਯਾਰ। ਆ ਆ ਨਹੀਂ ਮੈਂ ਤਾਂ ਸੁਣੀ ਜਾਂਦੀ ਗੱਲ।
ਇਹਨੇ ਚੰਗੇ ਨੀ ਲੱਗਦੇ।
ਸੂਬੇਦਾਰ ਮੇਰਾ ਦੋਹਤਾ,
ਵੈਰੀ ਗੁੱਡ
ਬਹੁਤੇ ਭੂਏ ਨਾ
ਮੇਰਾ ਨਾ
ਬੀਬੀ।
ਚੜਿਆ ਕਰ।
ਸੂਬੇਦਾਰ ਰਾਤ ਆਇਆ ਸੀ, ਬੁਲਾਇਆ ਵੀ ਨਹੀਂ
ਆਹੋ
ਤੈਨੂੰ ਸ਼ਰਮ ਨਹੀਂ, ਤੈਨੂੰ ਸ਼ਰਮ ਚਾਹੀਏ, ਦੋਹਤੇ ਸਾਹਮਣੇ ਤੂੰ ਇਤਨੀਆਂ ਗੱਲਾਂ ਕਰਦੀ ਹੈ।
ਤੁਸੀਂ।
ਆਹੋ, ਲਾਗੇ ਹੋ ਜਾ ਮਾੜਾ, ਬਹੁਤ
ਮੈਂ ਮੇਰਾ ਭਰਾ ਰਾਤੀ ਆਇਆ ਨਾ,
ਫੇਰ ਜਿੰਨੀ ਮਰਜ਼ੀ ਚੰਗੀ ਬਣ,
ਆਵਾਜ਼ ਘੱਟ ਆਉਂਦੀ ਮਨਪ੍ਰੀਤ, ਲਾਗੇ ਹੋ ਜਾ।
ਮੇਰਾ ਭਰਾ ਰਾਤੀ ਆਇਆ ਨਾ ਜਲਾਲ, ਅਗਲੇ ਦੀ ਸੁਣਨੀ ਨੀ।
ਮੇਰੀ ਗੱਲ ਸੁਣ ਲੈ, ਫੇਰ ਜਿੰਨੀ ਮਰਜ਼ੀ ਚੰਗੀ ਬਣਾ ਤੂੰ।
ਰਾਤੀ ਮੇਰਾ ਭਰਾ ਆਇਆ, ਉਹਨੂੰ ਬੁਲਾਇਆ ਨਹੀਂ ਚੱਜ ਨਾਲ ਤੁਸੀਂ, ਤੇ ਫੇਰ ਏਦਾਂ ਹੈ
ਔਰ ਤੇ ਆ
ਆਹ ਦੇਖ ਲੈ,
ਮੈਂ ਬੁਲਾਉਣੀ ਕੋਈ ਕਿਸੇ ਨੂੰ?
ਦੇਖ ਲਾ, ਮੇਰੇ ਸਾਹਮਣੇ ਦੀ ਗੱਲ ਆ, ਉਹਨੇ ਕਿੰਨੀ ਇੱਜ਼ਤ ਕੀਤੀ।
ਦੇਖ ਲੈ। ਆਇਆ ਮੈਂ ਤਾਂ ਸਮਾਂ ਬੜੀ ਹੋ ਗਈ ਤੇ ਮੈਂ ਕਿਹਾ ਚੱਲ ਗਏ ਓਦਾਂ ਹੀ, ਹਾਏ ਕਦੀ ਆਏ ਨੀ।
ਆਪੇ ਦੋਨੇ ਜਾਣੇ ਸ਼ਾਮੀ ਆਏ,
ਫੋਨ ਵੀ ਕੀਤਾ।
ਫੋਨ ਵੀ ਕੀਤਾ।
ਨਹੀਂ ਬੁਲਾਉਣੀ।
ਇਹ ਹੁਣ ਬੀਬੀ ਮੈਨੂੰ ਪਹਿਲਾਂ ਤੇ ਭਾਜੀ ਬਾਰੇ ਦੱਸ ਵੀ ਇਹ ਤੇਰਾ ਕੀ ਲੱਗਦਾ?
ਮੇਰਾ ਤੈਨੂੰ ਨੀ ਪਤਾ ਕੀ ਲੱਗਦਾ?
ਹਾਂ ਨਹੀਂ ਮੈਨੂੰ ਪਤਾ, ਮੈਂ ਕਿਹਾ ਚਾਹਣ ਵਾਲੇ ਜਿਹੜੇ ਤੈਨੂੰ ਦੇਖਦੇ ਉਹਨਾਂ ਨੂੰ ਦੱਸ ਦਈਏ।
ਮੇਰਾ ਦੋਹਤਾ ਲੱਗਦਾ, ਮੇਰਾ ਦੋਹਤਾ। ਮੇਰੇ ਦੋਹਤੇ ਬਹੁਤ ਚੰਗੇ ਚਾਰੇ।
ਇਹ ਇਹ ਦੋਤਾ ਵੱਡਾ ਦੋਤਾ ਆ ਹਨਾ।
ਹਾਂਜੀ, ਮੇਰੇ ਚਾਰੇ ਦੋਹਤੇ ਨਾ ਰੱਬ ਦੇ ਨਾਂ ਜੋਗੇ ਆ।
ਨਾਨੀ ਨੂੰ ਨਾ
ਮੈਂ ਦੱਸਦਾ ਮੈਂ ਦੱਸਦਾ ਇਹ ਭਾਜੀ ਸਾਡਾ ਸੂਬੇਦਾਰ ਰਿਟਾਇਰ ਆਇਆ ਆਰਮੀ ਦੇ ਵਿੱਚੋਂ, ਤੇ ਇਹ ਵੱਡੀ ਭੂਆ ਦਾ ਬੇਟਾ ਆ, ਤੇ ਇਹ ਭਾਜੀ ਮਤਲਬ ਸਭ ਤੋਂ ਵੱਡਾ ਦੋਤਾ ਆ ਬੀਬੀ ਦਾ।
ਹਾਂਜੀ,
ਤੇ ਅੱਜ ਵੀ ਬੀਬੀ ਦੀ ਇੰਨੀ ਕੁ ਇੱਜ਼ਤ ਕਰਦੇ ਆ ਨਾ ਬੀਬੀ ਨੂੰ, ਮਤਲਬ ਕਿ ਮਹੀਨੇ 'ਚ ਇੱਕ ਦੋ ਗੇੜੇ ਹੁੰਦੇ ਹੀ ਆ ਵੀ ਮਿਲ ਕੇ ਜਾਣਾ ਹੀ ਜਾਣਾ।
ਮੈਂ ਨਹੀਂ ਜਾਣਾ।
ਤੇ ਬੀਬੀ ਦਾ ਵੀ ਦਿਲ ਕਰਦਾ ਜਦੋਂ ਬੀਬੀ ਵੀ ਜਾ ਆਉਂਦੀ, ਤੁਹਾਨੂੰ ਪਤਾ ਹੀ ਆ ਮੈਂ ਜਦੋਂ ਛੱਡ ਕੇ ਆਉਣਾ ਹੁੰਨਾ। ਤੇ ਹੁਣ ਬੀਬੀ ਬੜੀ ਖੁਸ਼ ਆ ਕਿ ਬੀਬੀ ਦਾ ਦੋਤਾ ਆਇਆ ਆ।
ਹਾਂ, ਮੈਂ ਮੈਂ ਬਹੁਤ ਖੁਸ਼ ਹਾਂ।
ਖੁਸ਼ ਆ
ਮੈਂ ਸਾਰੇ ਮੈਂ ਉਹਨਾਂ ਲਈ ਵੀ ਮੈਨੂੰ ਸੀਗਾ ਬੜਾ, ਮੈਂ ਕਿਹਾ ਹਾਏ ਰੱਬਾ, ਹੁਣ ਮੈਂ ਕਿਹਾ ਸਾਬੀ ਨੂੰ, ਮੈਂ ਸਾਬੀ ਸਭ ਕੁ ਤਿਆਰ ਅੰਦਰ ਉਹ ਤਾਂ ਚਾਹ ਬਣਾ ਕੇ ਲੈ ਆ।
ਪਰ ਹਾਂ, ਪਰ ਗੱਲ ਪਤਾ ਕੀ ਆ, ਹੁਣ ਕਹਿੰਦੀ ਇਹਨੇ ਉਹਨੇ ਪਹਿਲਾਂ ਹੀ ਵੀਡੀਓ ਸ਼ੁਰੂ ਕਰਾਤੀ ਭੂਆ ਹੁਣੀ ਨਾ ਆਉਣ।
ਹਾਂ, ਇਹ ਇਹ ਆਹੋ, ਬਸ ਇਹੋ ਹੀ ਤਾਂ ਗੱਲ ਹੈ।
ਨਹੀਂ ਲੈਣੀਆਂ ਵਿੱਚ, ਨਹੀਂ ਲੈਣੀਆਂ,
ਹੁਣ ਕੱਪੜੇ ਆ ਨਹੀਂ ਲੈਣੇ ਕਹਿੰਦੀ
ਦੇਖੀ, ਬੜੀ ਖਰਾਬ ਹੈ ਤੈਨੂੰ ਕੀ ਪਤਾ ਹੈ,
ਨਹੀਂ ਲੈਣੀਆਂ।
ਬੜਾ ਹੀ
ਬੜੀ ਬਹੁਤ ਚਲਾਕ ਹੈ ਤੂੰ।
ਹੈਗੀ ਆ, ਹੈਗੀ ਆ।
ਚਲਾਕੀਆਂ ਨਾ ਕਰ ਮੇਰੇ ਨਾਲ। ਅੱਛਾ ਹੈ
ਬੀਬੀ
ਮੇਰਾ ਦੋਹਤਾ, ਮੇਰਾ ਦੋਹਤਾ, ਮੈਂ ਕੀ ਜਾਣਦੀ ਆ ਕਿਸੇ ਨੂੰ?
ਹੈ ਤੂੰ ਜਦ ਤਾਂ ਤੇਰੇ ਨੂੰ ਮੈਂ ਕੀ ਜਾਣਦੀ ਆ? ਮੈਂ ਇੰਨਾ ਪਿਆਰ ਉਹਦਾ ਕਰਦੀ, ਮੈਂ ਕਹਿੰਦਾ ਕੱਲ ਮੈਂ ਮੈਂ ਕਿਹਾ ਰੱਬਾ ਚੱਲ ਗਏ, ਕੀ ਕਰਾਂ ਮੈਂ ਚਾਹ ਨਹੀਂ।
ਆਹੋ
ਉਹ ਤਾਂ ਫਫੜੇ ਸੀਗੇ।
ਹਾਂ, ਮੈਂ ਫਿਰ ਕਿਹਾ, ਮੈਂ ਅਮਰਤ ਨੂੰ ਫੋਨ ਕਰ, ਉਹਨਾਂ ਨੇ ਤੈਨੂੰ ਕੀਤਾ, ਤੂੰ ਉਹ ਆ ਗਏ ਪਰਸੋਂ ਨੇ।
ਕਹਿੰਦੀ ਫਫੜੇ ਆ, ਕਹਿੰਦੀ ਫਫੜੇ ਸੀਗੇ।
ਮੈਂ ਕਿਹਾ ਸ਼ੁਕਰ ਹੈ ਮਾਲਕਾ ਆ ਗਏ।
ਉਹ ਉਹਨਾਂ ਉਹਨਾਂ ਨੂੰ ਬੇਬੇ, ਉਹਨਾਂ ਨੂੰ ਬੇਬੇ ਪਤਾ ਆ ਵੀ ਇਹ ਫਫੜੇ ਕੁੱਟਦੀ ਬੇਬੇ।
ਮੈਂ ਕਿਹਾ ਉਸ ਦਿਨ ਤੇ ਚੱਲੇ। ਤੇਰਾ ਹੀ ਇੰਨਾ ਫਫੜਾ ਹੈ ਨਹੀਂ ਕਿਸੇ ਚ। ਚੁੱਪ ਕਰ ਲੈ, ਚੁੱਪ।
ਜ਼ੋਰ ਨਹੀਂ ਲਾਉਣਾ, ਜ਼ੋਰ ਨਹੀਂ ਲਾਉਣਾ ਜ਼ਿਆਦਾ ਮੈਂ ਦੱਸਤਾ।
ਹਾਂ, ਬੋਲੀ ਨਾ ਬਹੁਤੀ, ਉਂਗਲ ਖੜੀ ਕਰਦੀ ਤਾਂ ਉਂਗਲ ਉਂਗਲ ਭੰਨ ਕੇ ਰੱਖ ਦਊ।
ਉਹ ਬੱਲੇ ਬੀਬੀ, ਆਹ ਕੀਤੀ ਗੱਲ, ਇਹਨੂੰ ਨਾ ਦੱਸ ਦੇ ਵੀ ਮੈਂ ਹੈ
ਹੈਂ,
ਬੇਬੇ, ਤੇਰੇ ਦੋ ਤੇ ਤੈਨੂੰ ਤਾਂ ਪਿਆਰ ਕਰਦੇ ਹੋਣਗੇ, ਪਰ ਮੈਨੂੰ ਮੇਰੇ ਦੋ ਤੇ ਬੜਾ ਪਿਆਰ ਕਰਦੇ ਮੇਰੇ ਤੇ।
ਕੌਣ।
ਮੈਂ ਤੇ ਮੇਰੀ ਤੇ ਜਾਨ ਆ ਇਹਨਾਂ 'ਚ।
ਆਓ ਆਓ ਦੇਖਿਆ,
ਬਹੁਤਾ ਬੋਲਣਾ ਨਹੀਂ।
ਦੇਖੀ ਇਹ ਫਵੇ ਕੁੱਟੜੀ, ਇਹ ਬੜੀ ਫਵੇ ਕੁੱਟੜੀ ਹੈ, ਫਵੇ ਕੁੱਟੜੀ
ਦੇਖ ਲੈ, ਪਖੰਡ ਪਖੰਡ ਕਰਦੀ ਆ,
ਹਾਂ, ਪਖੰਡ ਹੈ, ਪਖੰਡ ਹੈ ਬੀਬੀ।
ਬੜੇ।
ਪਖੰਡ ਕਰਦੀ ਆ।
ਐਦਾਂ ਹੀ ਧੱਕ ਪਾ ਕੇ ਰੱਖ, ਧੱਕ ਪਾਉਣੀ ਧੱਕ।
ਮੈਂ ਇਹਨੂੰ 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 ਸੂਤ ਕਰਕੇ ਰੱਖਣਾ ਮੈਂ ਇਹਨੂੰ ਚੰਗੀ ਤਰ੍ਹਾਂ।
ਹਾਂ,
ਹਾਂ, ਇਹ ਵਿਗੜੀ ਬਹੁਤ ਹੈ।
ਡਰਨਾ ਨਹੀਂ, ਤੇਰਾ ਦੋਤਾ ਜਿਹੜਾ ਸੂਬੇਦਾਰ ਹੈ,
ਹਾਂ, ਇਹਨੂੰ
ਆਓ ਲੈ,
ਡਰਨਾ ਨਹੀਂ।
ਇਹਨੂੰ ਇਹਨੂੰ ਪਤਾ ਹੈ ਕਿ ਇਹ ਨਹੀਂ ਹੈਗੀ ਇੱਜ਼ਤ ਕਿਸੇ ਦੀ।
ਤੇ ਮੇਰੇ ਭਰਾ ਵੀ ਸੂਬੇਦਾਰ ਆ।
ਤਾਂ ਮੈਂ ਕੀ ਕਿਹਾ ਤੇਰੇ ਭਰਾ ਨੂੰ?
ਇੱਥੋਂ ਇੱਥੋਂ ਭੁਲੇਖੇ ਕੱਢ ਦੋ ਤੁਸੀਂ।
ਆਓ ਆ ਆ ਆ ਆ
ਤੇ ਤੇਰੇ ਭਰਾ ਨੂੰ ਮੈਂ ਕਿਹਾ?
ਓਏ, ਇੱਕ ਸੂਬੇਦਾਰ
ਤੇਰੇ ਭਰਾ ਨੂੰ
ਇਹਨੇ ਕਿਹੜਾ ਬੋਲਣਾ ਆ, ਬਾਪੂ ਤੇ ਆ ਗਿਆ।
ਨਹੀਂ ਹੈ? ਨਹੀਂ, ਤੋਤਾ ਕਹਿੰਦਾ ਸੂਬੇਦਾਰ ਮੇਰਾ ਸੂਬੇਦਾਰ ਡੀ ਡੀਐਸਪੀ।
ਉਹ ਤੇ ਜੀ ਐਸ
ਉਹ ਤੇਰਾ ਭਲਾ ਹੋ ਜੇ
ਦੇਖਿਆ?
ਜੀ ਐਸ
ਓਏ।
ਆ ਬੱਲੇ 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 ਬੱਲੇ, ਦੇਖਿਆ
ਉਹਦੇ
ਉਹ ਛੱਡ ਦੇ ਹੁਣ।
ਆਪਣੀ ਤਾਰੀਫ, ਆਪਣੇ ਦੀ ਕਿੱਦਾਂ ਤਾਰੀਫ ਕਰਦੀ ਆ ਇਹ, ਦੇਖੀ।
ਆਪ
ਠੀਕ ਕਰਦੇ ਤੇ ਮੈਂ ਨਹੀਂ ਕਰ ਸਕਦੀ? ਮੇਰੇ ਸੱਚੀ ਆ, ਤੂੰ ਥੋੜਾ ਕਿ ਮੈਂ ਏਦਾਂ ਹੀ ਜਾਂਦੀ
ਮੇਰਾ ਖੜਾ ਨਹੀਂ ਛੱਡਣ ਡਿਆ, ਕਹਿੰਦਾ ਮੈਨੂੰ ਡਰ ਲੱਗਦਾ।
ਕੱਪ
ਲੋਕਾਂ ਤੇ ਤੇਰੇ ਸੱਚੇ, ਲੋਕਾਂ ਦੇ ਝੂਠੇ ਆ, ਹਨਾ?
ਕਹਿ ਕੱਪੜੇ ਧੋ ਲਾ।
ਜ਼ੋਰ ਨਹੀਂ ਲਾਉਣਾ ਜ਼ਿਆਦਾ।
ਬੀਬੀ ਨੂੰ ਗਲਤ ਨਹੀਂ ਬੋਲਣਾ ਬਈ।
ਚੁੱਪ ਕਰਕੇ
ਆਹੋ ਬੀਬੀ ਨੂੰ
ਬੀਬੀ ਨੇ ਮੇਰੀ ਇੰਨੀ ਸੇਵਾ ਇੰਨੀ ਕੀਤੀ ਨਾ, ਇਸ
ਚੁੱਪ ਕਰਕੇ ਕੱਪੜੇ ਧੋਈ ਜਾ।
ਹਾਂ
ਕਰਕੇ ਮੈਂ ਸੂਬੇਦਾਰ ਫੌਜ ਬਣ ਗਿਆ। ਬੀਬੀ ਨੇ ਬੜੀ ਮਿਹਨਤ ਕੀਤੀ ਹੈ, ਠੀਕ ਹੈ, ਔਰ
ਆ ਦੇਖ ਲੈ, ਆ
ਇਹਨੇ ਵ-
ਬਹੁਤ ਜ਼ਿਆਦਾ ਇਹਨੇ ਦੁੱਧ
ਰਿਸਪੈਕਟਡ ਆ।
ਮੇਰੇ ਮੇਰੇ ਵਰਗੀ ਜਾਂਦੀ ਵੀ ਹੈ ਨਹੀਂ ਕਿਸੇ ਦੀ।
ਘੇ ਕਮੀ ਨਹੀਂ ਆਉਣ ਦਿੱਤੀ।
ਇਹ ਗੱਲ ਵਾਕਈ ਸਹੀ ਹੈ।
ਤਾਂ ਹੀ ਤੇ ਮੈਨੂੰ ਚੰਗਾ ਨੀ ਲੱਗਦਾ ਵੀ ਧੀਆਂ ਦੇ ਘਰੇ ਢੋਹੜਿਆ ਸਾਰਾ ਕੁਛ। ਤਾਂ ਹੀ ਚੰਗਾ ਨੀ ਲੱਗਦਾ।
ਨਹੀਂ ਨਹੀਂ ਨਹੀਂ, ਇਹ ਗਲਤ ਗੱਲ ਹੈ।
ਓ ਓ ਰੱਬਾ ਮੇਰਿਆ, ਆਹ ਗੱਲ ਕੀ ਕਹਿਤੀ ਧੀਆਂ,
ਆਹ ਦੇਖ ਲੈ, ਧੀਆਂ ਦੇ ਘਰ ਕਿਆ ਉਹਨਾਂ ਦੇ ਘਰ ਹੈ ਨਹੀਂ ਕੁਛ ਹੈਗੇ,
ਬੀਬੀ ਸਾਰਿਆਂ ਲਈ ਸੋਚਦੀ ਹੈ, ਠੀਕ ਹੈ।
ਆ ਕਿੱਡੀ ਗੱਲ ਕਹਿਤੀ, ਕਿੱਡੀ ਗੱਲ ਕਹਿਤੀ ਯਾਰ, ਮੇਰੇ ਤੋਂ ਨਹੀਂ
ਇਹ ਇਹਦੇ ਘਰੋਂ ਢੋਤਾ।
ਨਹੀਂ,
ਸੁਣੀਆਂ ਜਾਂ
ਬਹੁਤ ਵਧੀਆ ਇਹ ਗੱਲ।
ਇਹ ਮਾਮੀ ਗਲਤ ਹੈ। ਬੀਬੀ ਸਾਰਿਆਂ ਲਈ ਸੋਚਦੀ ਹੈ,
ਇਹ ਗਲਤ ਹੈ ਵੀ।
ਮੇਰੀ ਗੱਲ ਸੁਣ,
ਆਪਣੇ ਪੋਤਿਆਂ ਲਈ ਵੀ ਸੋਚਦੀ ਹੈ, ਆਪਣੇ ਦੋਹਤਿਆਂ ਲਈ ਵੀ ਸੋਚਦੀ ਹੈ, ਆਪਣੀ ਨੂੰਹਾਂ।
ਫੋਨ ਦਾ ਹੀ ਮਨਪ੍ਰੀਤ, ਫੋਨ ਦਾ ਹੀ।
ਮੱਝਾਂ ਸਾਂਭਦੀ ਸੀ ਮੈਂ, ਪੱਠੇ ਪਾਉਂਦੀ ਮੈਂ, ਘਿਓ ਜੇ ਮੈਂ ਜੇ ਮੈਂ ਘਿਓ ਮਾਸਾ ਖਾਣ ਦੇਣਾ ਤੇਰੇ ਮਾਮੇ ਨੂੰ ਜਾਂ ਨਿਆਣਿਆਂ ਨੂੰ, ਰਹਿਣ ਦੇ ਆ, ਅਹ ਕਿਤੇ ਜੋੜ ਵੀ ਲਿਆ ਕਰ, ਮੈਂ ਜੋੜੀ ਜਾਣਾ, ਜ- ਕ- ਸਾਂਭਣਾ ਮੈਂ, ਜੋੜਨਾ ਇਹਨੇ, ਫਿਰ ਚੱਲ ਡਾਲਵਾ ਨੂੰ, ਫਿਰ
ਇਹ ਐਵੇਂ ਨਹੀਂ ਨਾਲ ਜਾਂਦਾ।
ਓ ਓ
ਚੱਲ ਉੱਥੇ ਬਟਾਲੀ ਨੂੰ।
ਨਹੀਂ ਨਹੀਂ, ਉਹ ਤਾਂ ਇੱਕ ਰਿਸ਼ਤੇਦਾਰੀ 'ਚ
ਤੇਰਾ ਭਲਾ ਹੋ ਜੇ ਬੀਬੀ,
ਘਿਓ ਸਾਰਾ ਉਧਰ ਹੋ ਜਾਂਦਾ।
ਜਾਣਾ ਪੈਂਦਾ।
ਆ ਵੇਖ ਲਾ।
ਨਾ ਨਾ ਨਾ, ਇਹ ਗਲਤ ਹੈ।
ਤੇ ਹਾਂ, ਹੁਣ ਸੁਣ।
ਇਹ ਝੂਠ ਨਾ ਬੋਲ, ਉਹ ਕੁੜੀਆਂ ਦੇ ਸਾਹਮਣੇ ਨੇ ਏਦਾਂ ਕਹੀ, ਉਹਨਾਂ ਨੇ ਕਹਿਣਾ ਦੇ ਲੈ ਹੈਂ।
ਬੀਬੀ ਪਤਾ ਕੀ ਹੈ, ਸਾਰਿਆਂ ਲਈ ਬਰਾਬਰ ਸੋਚਦੀ ਹੈ, ਆਪਣੇ ਪੋਤਿਆਂ ਲਈ, ਆਪਣੇ ਦੋਹਤਿਆਂ ਲਈ, ਆਪਣੀ ਨੂੰਹਾਂ ਲਈ, ਆਪਣੇ ਪੁੱਤ ਲਈ, ਸਾਰਿਆਂ ਲਈ ਨਾ, ਆਪਣੀਆਂ ਕੁੜੀਆਂ ਲਈ,
ਹਾਂ,
ਹਾਂ।
ਸਾਰਿਆਂ ਲਈ ਸੋਚਦੀ ਹੈ ਔਰ ਇਹ ਰਿਸਪੌਂਸਿਬਿਲਿਟੀ ਹੈ ਇਹ,
ਸੋਚਦੀ ਹੈ, ਸੋਚ।
ਓਏ, ਸਫਾਈਆਂ ਨਾ ਦੇ ਜ਼ਿਆਦਾ, ਉਹ ਤਾਂ ਮੈਨੂੰ ਪੁੱਛੇ ਨਾ ਕੋਈ, ਬਹੁਤੀਆਂ ਸਫਾਈਆਂ ਨਾ ਦੇ ਤੂੰ।
ਠੀਕ ਹੈ।
ਹਾਂ,
ਉਹ ਦੇਖ ਲੈ ਨਾਲੇ ਭਾਜੀ।
ਅੱਛਾ,
ਨਾ ਨਾ ਨਾ,
ਇਹਦੀਆਂ ਸਫਾਈਆਂ ਦੋ, ਇਹ
ਮੈਂ ਸਾਰਾ ਦਿਨ ਡੰਗਰ ਸਾਂਭਦੀ ਰਹਿਣਾ,
ਸਫਾਈਆਂ ਨਹੀਂ।
ਇਹਦੀਆਂ ਸਫਾਈਆਂ ਦੋ।
ਉਹ ਜਿਹੜਾ ਸਾਰਾ ਦਿਨ
ਕਹਿੰਦੀ ਕਹਿੰਦੀ ਜੋ ਕੁਛ ਮੇਰੇ ਹੀ ਆ, ਮੇਰੇ ਹੀ ਆ, ਹੋਰ ਕੋਈ ਹੈ ਹੀ ਨਹੀਂ।
ਬੇਬੇ, ਮੈਂ ਕਿਹਾ ਤਾਂ ਬੋਲਣਾ ਨਹੀਂ ਜ਼ਿਆਦਾ।
ਓਏ, ਮੇਰੇ ਸਾਹਮਣੇ ਨਹੀਂ ਆਉਣਾ, ਚੁੱਪ ਕਰਕੇ ਬਹਿ ਜਾ ਇੱਥੇ ਆਰਾਮ ਨਾਲ।
ਉਹ ਸਾਰਾ ਦਿਨ ਮੈਂ ਡੰਗਰ ਪੱਠੇ ਪਾਉਣੇ ਸਾਹਮਣੇ ਨੇ, ਮੁੜ ਕੇ ਡੈਡੀ ਤੇਰਾ ਸਾਰਾ ਦਿਨ ਖੱਪ ਦੇਣਾ ਖੇਤਾਂ 'ਚ, ਨੌਕਰੀ ਕਰਕੇ ਕਰਨੀ, ਨਾਲ ਅਹ, ਖੇਤੀਬਾੜੀ ਕਰਨੀ, ਘਿਓ ਮਾਸਾ ਕੁ ਮੈਂ ਕਿਹਾ ਇੰਨਾ ਕੁ ਪਾ ਦਈਏ ਨਾ, ਉਹਨੂੰ ਰਹਿਣ ਦੇ ਤੂੰ।
ਹਾਂ
ਹੈਂ,
ਏਦਾਂ ਕਰਦੀ ਬੀਬੀ, ਏਦਾਂ
ਬੀਬੀ, ਏਦਾਂ ਕਰਦੀ ਰਹੀ ਤੂੰ?
ਦੇਖੀ, ਇਹ
ਨਾ
ਦੋਵਾਂ ਕਰਦੀ ਸੀ ਸਾਰਾ।
ਤੈਨੂੰ ਪਤਾ ਹੀ ਹੈ ਤੇ ਕਿੰਨਾ ਝੂਠ ਹੈਗਾ ਕਿਸੇ ਕੋਲ, ਜੋ ਜ਼ਮਾਨੇ ਦਾ ਝੂਠ ਇਹਦੇ ਕੋਲ ਆ ਸਾਰਾ।
ਉਹ ਆਹੋ ਹੈ ਤੇ ਕਿੱਦਾਂ ਮੂੰਹ ਤੇ ਕਹਿ ਦਿੰਦੀ ਗੱਲ ਕਿ ਕਿ ਆਏ ਗਏ ਦਾ ਵੀ ਨਹੀਂ ਦੇਖਦੀ।
ਦੇਖ ਲੈ ਹੈਂ, ਇਹ ਇਹ ਵਿਗੜੇ ਬੰਦੇ ਦਾ ਕੰਮ ਹੈ।
ਵੀ
ਆ ਛੋਟੇ
ਹੈਂ,
ਜਸਮਨ, ਆ ਵੇਖ ਲਾ, ਆ ਬ-
ਜਸਮਾਨ,
ਅਜੇ ਲੈ ਤੇਰੀ ਦਾਦੀ ਕਿੱਦਾਂ ਬੁੱਕ, ਤੇਰੀ ਦਾਦੀ
ਲੈ ਫੜ।
ਕ- ਕਹਿਣ ਲੱਗੀ ਦਾਦੀ ਦਾ ਬਕਵਾਸ ਕਰਦੀ, ਕਹਿ ਦੇ ਕਹਿ ਦੇ।
ਕਿੱਦਾਂ ਕਿੱਦਾਂ ਕਹਿੰਦੀ, ਕੀ ਕਹਿੰਦੀ ਦਾਦੀ ਤੇਰੀ?
ਜਸ,
ਆ ਲੈ।
ਹਾਂ ਬਈ ਜਸਮਾਨ, ਹਾਂ ਤੈਨੂੰ ਦਿਖਾਣੀਆਂ ਮੈਂ ਕਮਾਂਡੋ ਵਾਲੀਆਂ ਫੋਟੋਆਂ।
ਜਸਮਨ, ਆ ਤੇ ਭਾਜੀ ਨਾਲ ਗੱਲ ਕਰੋ। ਹਾਂ,
ਦੇਖਿਆ, ਫੌਜੀ ਬਣਨਾ ਤੂੰ?
ਸਾਡੇ ਮੁੰਡੇ, ਸਾਡੇ ਇਹ ਮੁੰਡੇ ਨੇ
ਕਹਿ ਹਾਂ ਬਣਨਾ ਆ।
ਤੈਨੂੰ ਕਮਾਂਡੋ ਵਾਲੀ ਫੋਟੋ ਦਿਖਾਊਂਗਾ।
ਸਾਡੇ ਵੀ ਇਹਨੇ ਵੀ ਸੂਬੇਦਾਰ ਬਣਨਾ ਸਾਡੇ ਮੁੰਡੇ ਨੇ।
ਹਾਂ,
ਬਣਨਾ ਸੂਬੇਦਾਰ?
ਹਾਂ,
ਸੂਬੇਦਾਰ ਬਣਾ ਦੇਣਾ।
ਇਹ ਸਿੱਧਾ ਹੀ ਲੈ ਘੰਟੇ ਜੁੱਗੀ।
ਆਏ ਆ ਕਹਿੰਦੀ ਮੈਂ ਸਿੱਧਾ ਲੈਫਟੀਨੈਂਟ ਭੇਜੂੰਗੀ।
ਕੀ ਕਹਿੰਦੀ?
ਆ ਇਹ ਬਣਾਉਗੀ।
ਇਹ ਹੈ ਇੱਕ
ਇਹ ਕੀ ਚੀਜ਼
ਬੱਲੇ ਬੱਲੇ, ਇਹ
ਅਗਰ
ਕੀ ਹੈ?
ਤਾਂ ਮੈਂ ਕਹਿੰਦੀ ਲੱਗੀ ਆ ਇੰਸਪੈਕਟਰ ਲੱਗੀ ਆ, ਇਹ ਸਾਰੇ ਇਹਦੇ ਭਰਤੀ ਹੋਏ ਜਿੰਨੇ ਵੀ ਆ।
ਨਹੀਂ, ਇੱਕ ਸੋਚ ਉੱਚੀ ਹੈ ਬਈ, ਸੋਚ ਦੀ ਮੈਂ ਇਹ ਹੈ ਕਿ ਸੋਚ ਉੱਚੀ ਹੈ, ਸੋਚ ਹੋਣੀ ਚਾਹੀਦੀ ਬੰਦੇ ਦੀ।
ਸੋਚ ਵੇਖ ਕਿੱਡੀ ਉੱਚੀ ਰੱਖਦੀ ਆ।
ਸੋਚ ਇਹ ਕਹਿੰਦੀ ਜੋ ਮੈਂ ਆ ਮੇਰੇ ਵਰਗਾ ਦੁਨੀਆ ਤੇ ਹੈ ਤਾਂ ਤੇਰੇ ਵਰਗਾ ਹੋਵੇ ਵੀ ਨਾ ਹੀ।
ਗੱਲ ਸੁਣ, ਪਤਾ ਪਤਾ ਹੈ ਕਿ ਜਿਹੜਾ ਮੈਂ ਕਿਹਾ ਵੀ ਉਹ ਕਿਹਨੂੰ ਕਹਿੰਦੇ ਭਲਾ, ਇਹ ਮੈਨੂੰ ਦੱਸ ਪਹਿਲਾਂ, ਕਿਹਨੂੰ ਕਹਿੰਦੇ ਪਤਾ ਨਹੀਂ ਹੈਗਾ।
ਉਹ ਕਹਿੰਦੀ ਕਿਹਨੂੰ ਆਪ ਪ- ਕਹਿੰਦੀ ਮੈਨੂੰ ਦੱਸ ਵੀ ਲੈਫਟੀਨੈਂਟ ਕਿਹਨੂੰ ਕਹਿੰਦੇ ਆ, ਕਿਤੇ ਬੀਬੀ ਨੂੰ ਪਤਾ ਨਹੀਂ ਹੈਗਾ।
ਵਾਹ, ਪਤਾ ਹੈ।
ਉਹ ਤੇਰਾ ਪ
ਉਹ ਮੰਮੀ ਤੇਰੀ ਖਾ ਗਈ ਹੈ,
ਸਵਾਹ ਪਾ ਤੈਨੂੰ ਹੀ ਪਤਾ, ਚੱਲ ਕੋਈ ਨੀ, ਤੈਨੂੰ ਹੀ ਪਤਾ ਸਹੀ, ਮੈਨੂੰ ਨਹੀਂ ਪਤਾ।
ਜਵਾਬ
ਖਾ ਗਈ ਹੈ।
ਇਹ ਇਹ ਤੈਨੂੰ ਪਤਾ, ਇਹ ਪੜ੍ਹੀ ਲਿਖੀ ਬੜੀ ਹੈ ਨਾ,
ਜਵਾਬ ਚਾਹੀਦਾ।
ਹਾਂ, ਪੜ੍ਹੀ ਲਿਖੀ ਨਹੀਂ।
ਇਹ ਨਹੀਂ ਕਿਸੇ ਨੂੰ ਪੱਲੇ ਬੰਨ੍ਹਦੀ।
ਪੜ੍ਹੀ ਲਿਖੀ, ਸੂਝਵਾਨ ਹਰ ਇੱਕ ਹੈ।
ਆਹ ਤੇ ਆਹ ਤੇ ਮੇਰੀ ਸਿਆਣੀ ਘਰ ਵਾਲੀ ਦੇਖ ਲੈ, ਮੂੰਹ ਪਰੇ ਨੂੰ ਕਰਕੇ ਬੈਠੀ ਕਿ ਮੇਰਾ ਮੂੰਹ ਨਾ ਆ ਜਾਵੇ ਦੇ।
ਇਹ ਤੂੰ ਹੀ ਮੇਰੇ ਵੱਲ ਦੀ ਹੋ ਜਾ ਕਿਤੇ, ਤੂੰ ਮੇਰੇ ਪਿੱਛੇ ਬੈਠੀ ਜਾ ਕੇ।
ਠੀਕ ਹੈ।
ਬੀਬੀ ਇਹ ਵੀ ਨਹੀਂ ਨਾ ਸਾਈਡ ਲੈਂਦੀ ਤੇਰੇ।
ਬੀਬੀ ਨੇ, ਮੇਰੀ ਗੱਲ ਸੁਣੋ, ਬੀਬੀ ਨੇ ਹਰ ਚੀਜ਼ ਦੇ ਤੱਤ ਕੱਢੇ ਐ,
ਏਦਾਂ ਕੀ ਕਰਦਾ ਥਾਪੀ ਦੇਣੀ ਤੇਰੀ ਸਾਸੀ।
ਸਹੀ ਸਾਰਾ ਗਿਆ ਉਹਨੂੰ ਸਿਆਣੀ ਨਾ ਬਣ
ਉਹ- ਉਹਨੂੰ ਸਾਰਾ ਕੁਝ ਪਤਾ ਹੈ, ਠੀਕ ਹੈ।
ਇਹ ਕਹਿੰਦੀ
ਸਿਆਣ
ਕੇ ਦੱਸੋ।
ਇਹ
ਸਿਆਣੀ ਨਾ ਬਣ ਕੇ ਦੱਸੋ ਉਹਨੂੰ ਬਸ,
ਹਾਂ
ਇਹ ਤੇ ਇਹ ਤੇ ਕਹਿੰਦੀ ਤੂੰ ਕੁਛ ਵੀ ਨਹੀਂ ਕੀਤਾ।
ਠੀਕ ਹੈ।
ਬੀਬੀ, ਮਨ ਮਨਪ੍ਰੀਤ ਕਿਉਂ ਨਹੀਂ ਆਉਂਦੀ ਵੀਡੀਓ 'ਚ?
ਪਤਾ ਨਹੀਂ ਕੀ ਗੱਲ ਹੈ, ਕਿੱਦਾਂ ਪਿੱਛੇ ਮੇਰੇ ਬੈਠੀ।
ਇਹ ਤੇਰੇ ਤੇਰੇ ਤੋਂ ਤਾਂ ਨਹੀਂ ਨਫ਼ਰਤ ਕਰਦੀ ਕਿਤੇ?
ਖਰੇ ਇਹੋ ਗੱਲ ਹੋਏਗੀ, ਕੀ ਪਤਾ।
ਹੈਂ, ਦੇ ਮੂੰਹ ਵੀ ਨਹੀਂ ਕਰਦੀ ਤੇਰੇ ਵੱਲ ਨੂੰ।
ਇਹ ਵੀ ਸੱਸ ਦੀ ਆ, ਇਹ ਕਿਹੜੀ ਘੱਟ ਆ, ਇਹ ਵੀ ਸੱਸ ਦੀ ਬਣਦੀ ਆ।
ਦੇ ਲਾ, ਨਾਲੇ ਆਪਣੇ ਕੰਮ ਲੱਗੀ ਆ, ਨਾਲੇ ਗੱਲਾਂ ਕਰੀ ਜਾਂਦੇ।
ਆ ਦੇ ਨਾਲੇ ਗੱਲਾਂ ਕਰੀ ਜਾਂਦੀ ਆ।
ਆਹੋ ਆਹੋ ਇਹਨੇ ਭੂਆ ਨੂੰ ਸਤਿ ਸ੍ਰੀ ਅਕਾਲ ਨਹੀਂ ਮਿਲਾਈ ਆਉਂਦੀ ਨੂੰ, ਮੈਂ ਦੇਖਿਆ।
ਹਾਂ ਨਾ ਨਾ, ਇਹ ਮਾਂ ਇਹ ਕਾਹਨੂੰ ਬੁਲਾਉਣੀ ਆ?
ਆਹ ਮੈਨੂੰ ਬੜਾ ਦੁੱਖ ਲੱਗਾ।
ਇਹ ਉਹ ਤਾਂ ਰੋਜ਼ ਤੁਰੀਆਂ ਰਹਿੰਦੀਆਂ ਵਿਚਾਰੀਆਂ ਇੱਥੇ ਤੇ ਖਰੇ ਕਿੱਦਾਂ ਆਈਆਂ ਕਿੱਦਾਂ ਨਹੀਂ।
ਹਾਂ ਦੇਖ ਲਾ ਵੀ ਜਰਾ ਜੇ ਕਿਤੇ ਆਈਆਂ ਤੇ ਤੂੰ ਬਲੋ ਆਏ ਲੈ
ਬੀਬੀ ਤੂੰ ਫਿਰ ਧਿਆਨ, ਪਹਿਲਾਂ ਆਏਗੀ ਇੱਥੇ, ਪਹਿਲਾਂ ਇੱਥੇ ਚੀਜ਼ ਆਏਗੀ ਸਾਰੀ।
ਤੁਹਾਡੇ ਨਾਲ ਕੋਈ ਗੱਲ ਨਹੀਂ ਪੁੱਤ, ਰਾਜੀ ਬਾਜੀ ਰਹੋ, ਕੋਈ ਗੱਲ ਨਹੀਂ, ਰਾਜੀ ਰਹੋ,
ਹਾਂ
ਨਹੀਂ
ਤੁਹਾਡੇ
ਠੀਕ ਹੈ।
ਨਹੀਂ,
ਤੁਹਾਡੇ ਨਾਲ ਹੀ ਆ ਮੈਂ
ਹੈ
ਬੜਾ ਪਿਆਰ,
ਵੀ।
ਮਾਮੀ
ਬੜਾ ਪਿਆਰ ਆ ਵੈਸੇ, ਮਜ਼ਾਕ ਲੱਗੇ ਰਹੀਦਾ, ਹਾਸਾ ਮਖੌਲ ਕਰਨ। ਸੋ ਐਦਾਂ ਹੀ ਮਹਾਰਾਜ ਸੱਚੇ ਪਾਤਸ਼ਾਹ ਬੀਬੀ ਕਾ ਚੜ੍ਹਦੀ ਕਲਾ 'ਚ ਰੱਖੇ। ਕਿਉਂ ਬੀਬੀ ਹੁਣ ਇੱਧਰ ਆ ਕੇ ਬਹਿ ਗਈ ਮਨਪ੍ਰੀਤ ਆ ਵੇਖ ਲਾ।
ਬਸ ਮਹਾਰਾਜ ਤੰਦਰੁਸਤ। ਆ ਦੇਖ, ਇਹ ਹੁਣ ਤੇਰੇ ਲਾਗੇ ਵਿਆਹੀ ਨਾ, ਇਹ ਤੇ
ਹੈਂ ਆ ਕੀ ਬੰ
ਨਹੀਂ, ਇਹ ਮੈਨੂੰ ਮੇਰੀ ਫੋਟੋ ਲੈਣਾ ਤਾਂ।
ਤੇਰੀ ਸਾਈਡ ਲੈਣੀ ਹੈ ਨਾ, ਮੇਰੇ ਮੇਰੇ ਕੋਲ ਤਾਂ ਚੱਲ ਗਈ ਪਰ
ਨਹੀਂ, ਮੈਂ ਬੀਬੀ ਵੱਲ ਆ।
ਕਹਿੰਦੀ ਮੈਂ ਵੀਡੀਓ 'ਚ ਨਹੀਂ ਆਉਣਾ।
ਨਹੀਂ ਆਉਣਾ।
ਮੈਂ ਬੀਬੀ ਵੱਲ ਆ।
ਕਹਿੰਦੀ
ਕਿਉਂ?
ਮੈਂ ਬੀਬੀ ਵੱਲ ਆ।
ਕਹਿੰਦੀ ਮੈਂ ਬੀਬੀ ਵੱਲ ਆ।
ਬੀਬੀ ਵਾਲੇ ਹੋਏ ਤਾਂ ਮੈਂ ਪਿੱਛੇ ਬੈਠੀ ਸੀ ਮੇਰੇ।
ਨਹੀਂ, ਉਹ ਨਹੀਂ ਨਾ, ਮੈਂ ਫੋਟੋ ਤੇ ਨਹੀਂ ਆਉਣਾ ਨਾ।
ਹੂੰ ਫੋਟੋ 'ਚ ਨਹੀਂ ਆਉਣਾ।
ਕਹਿੰਦੀ ਮੈਂ ਫੋਟੋ 'ਚ ਨਹੀਂ ਆਉਣਾ। ਦੇਖ ਤੇ ਸਹੀ। ਹੈਂ ਕੋਈ ਪਤਾ
ਕੀ ਗੱਲ ਤੈਨੂੰ? ਨਹੀਂ, ਕੀ ਗੱਲ ਤੂੰ ਕਿਉਂ ਨਹੀਂ ਆਉਣਾ ਫੋਟੋ 'ਚ?
ਤੇ ਆ ਦੇ ਦੇ ਤੇ ਸਹੀ
ਕੀ ਗੱਲ?
ਓਦਾਂ ਹੀ।
ਮਤਲਬ ਹੈ ਵੀ ਬੀਬੀ ਨਾ ਨਾ ਆਜਮਾ ਵਾ ਫੋਟੋ 'ਚ, ਇਹੀ ਮਤਲਬ ਆ ਫੇ।
ਇਹੋ ਗੱਲ, ਕੋਈ ਗੱਲ ਨਹੀਂ, ਮੈਨੂੰ ਕੋਈ ਪਰਵਾਹ ਨਹੀਂ ਕਿਸੇ ਦੀ।
ਨਾ
ਹਾਂ, ਜਿੱਦਾਂ ਮਰਜ਼ੀ ਕਰੋ।
ਨਾ ਉਹ ਕਹਿ
ਮੈਂ ਮੈਂ ਨਹੀਂ ਕਿਸੇ ਨੂੰ ਜਾਣਦੀ ਜੂਣਦੀ ਕੌਣ ਹੈ ਕੌਣ ਨਹੀਂ।
ਵੀਡੀਓ 'ਚ ਨਾ ਬੇਬੇ ਹੀ ਲੜਾਕੀ ਗਾ ਨੂੰ ਗੱਲ ਸੁਣ, ਗੱਲ ਸੁਣ,
ਏ ਫੇਰ ਆ ਕੇ ਤੂੰ ਚੜ੍ਹ ਕੇ ਉੱਤੇ ਮੇਰੇ ਉੱਥੇ ਬੈਠ ਕੇ ਗੱਲ ਕਰ, ਪਹਿਲਾਂ ਉੱਥੇ ਬਹਿ ਕੇ
ਗੱਲ ਸੁਣ ਲੈ ਪਹਿਲਾਂ। ਬੇਬੇ ਲੜਾਕੀ ਗਾਂ ਨੂੰ ਲੜਾਕੀ, ਤੇ ਉਹ ਲੜਾਕੀ ਥੋੜੀ ਵੀਡੀਓ 'ਚ ਆਊਗੀ।
ਬੀਬੀ ਕਹ ਪਹਿਲਾਂ ਉੱਥੇ ਬਹਿ, ਪਹਿਲਾਂ ਕਹ ਪਹਿਲਾਂ ਉੱਥੇ ਬਹਿ, ਕਹ ਮੈਂ ਨਹੀਂ ਤੇਰੇ ਨਾਲ ਗੱਲ ਕਰਨੀ।
ਬੇਬੇ ਲੜਾਕੀ ਗਾਂ ਨੂੰ ਕਰਤੀ ਲੜਾਕੀ, ਉਹ ਨਹੀਂ ਲੜਾਕੀ ਹੈਗੀ, ਉਹ ਵੀਡੀਓ 'ਚ ਕਿੱਦਾਂ ਆਵੇ? ਲੜਾ- ਲੜਨ ਵਾਲਿਆਂ ਦਾ ਕੰਮ ਹੈ ਵੀਡੀਓ 'ਚ ਆਉਣਾ।
ਆ ਜਾਣਾ ਉਹਨੇ ਆਪੇ ਹੀ ਆ ਜਾਣਾ, ਤੂੰ ਮੰਜੇ ਤੇ ਬਹਿ ਗੱਲ ਕਰ, ਮੇਰੇ ਉੱਤੇ ਨਹੀਂ ਚੜ੍ਹ ਆਣ ਕੇ।
ਬੇਟੀ
ਲਓ ਜੀ, ਬੀਬੀ ਦੀਆਂ ਬੇਟੀਆਂ ਵੀ ਆ ਗਈਆਂ, ਉਹ ਤੁਰੀਆਂ, ਮੈਂ ਤੁਹਾਨੂੰ ਦਿਖਾਉਣਾ ਆ। ਵਾਹ ਜੀ ਵਾਹ, ਕਿਆ ਬਾਤ ਹੈ, ਕਿੰਨੀਆਂ ਸੋਹਣੀਆਂ ਮੂਰਤਾਂ ਤੁਰੀਆਂ ਦੋਨੇ। ਮੇਰੇ ਹਿਸਾਬ ਨਾਲ ਨਾ ਨਟ ਵਿੱਚ ਢਿੱਲੇ ਹੀ ਆ ਇਹਨਾਂ ਦੇ, ਜਿਹੜੇ ਹਿਸਾਬ ਨਾਲ ਮੈਨੂੰ ਲੱਗਦਾ ਮੇਰੇ ਮੰਮੀ ਦੀਆਂ ਚੁਗਲੀਆਂ ਕਰਦੀਆਂ ਆਉਂਦੀਆਂ ਆ ਵੀ ਇਹਨੇ ਕਿਹੜਾ ਬੁਲਾਉਣਾ ਸਾਨੂੰ ਆਉਂਦੀ ਨੂੰ ਸਿੱਧੀ।
ਚੁ ਚੁਗਲੀਆਂ ਚੁਗਲੀਆਂ ਕਰਦੀਆਂ ਪਈਆਂ।
ਹਾਂ ਚਲੋ ਜੀ ਬੀਬੀ, ਪਰ ਆ ਨਾ ਮੈਂ ਤੁਹਾਨੂੰ ਦੱਸਾਂ, ਜੇ ਤੂੰ ਇਦਾਂ ਠੋਕ ਰੱਖੇਂਗੀ ਨਾ, ਫੇਰ ਨੇ ਤੇਰੀ ਇੱਜ਼ਤ ਕਰਨੀ ਹੈ।
ਹਾਂਜੀ,
ਜੇ ਤੂੰ ਮਾੜੀ
ਇਹ ਹੈ ਨਹੀਂ ਇੱਜ਼ਤ ਕਰਨ ਵਾਲੀ, ਇਹ ਜਿੰਸ ਹੋਰ ਆ ਇਹ।
ਦੇ ਦੇ ਲੈ- ਕਹਿੰਦੇ ਲਾਈ ਜਾ ਜ਼ੋਰ, ਮੇਰਾ ਕੀ ਵਿਗੜਦਾ।
ਲਾਈ ਜਾ ਜੋਰ, ਲਾਈ ਜਾ ਜੋਰ, ਮੇਰਾ ਕੀ ਵਿਗੜਦਾ? ਲਾਈ ਜਾ ਜੋਰ, ਹੋਰ ਹੋਰ ਲਾ ਲਾ ਜੋਰ,
ਉਹ
ਲਾਲਾ ਕੋਈ ਨਹੀਂ ਪੈਂਦਾ ਨਾ ਪਵੇ, ਮੈਨੂੰ ਕੋਈ ਪਰਵਾਹ ਨਹੀਂ।
ਮੈਨੂੰ ਫਰਕ ਨਹੀਂ ਪੈਂਦਾ ਕੋਈ।
ਡੈਡੀ ਕਿਹੜਾ ਬੋਲਦਾ ਬੀਬੀ? ਡੈਡੀ ਤੇ ਉਹਦੇ ਹੱਸੀ ਥੱਲੇ ਨੂੰ ਮੂੰਹ ਕਰਕੇ ਹੱਸੀ ਜਾਂਦਾ ਬਾਪੂ, ਸਹੁੰ ਲੱਗੇ।
ਡੈਡੀ ਵਿਚਾਰਾ ਕੀ ਬੋਲੇ, ਉਹ ਆਪਣੇ ਪੋਤੇ ਨਾਲ ਲੱਗੇ ਆ, ਕੋਈ ਗੱਲ ਨਹੀਂ।
ਕੀ ਕਰੇ ਫੇਰ, ਮੰਮੀ ਨੇ ਥੋੜੀ ਕਹਿ ਹੋਣਾ। ਮੰਮੀ ਦਾ ਫੇਰ ਡਰ ਵੀ ਹੈਗਾ ਨਾ, ਹੈਗਾ।
ਹਾਂ, ਇਹ ਤਾਂ ਹੈ। ਮੈਂ ਨਹੀਂ ਡਰਦੀ, ਇਹਦੇ ਕੋਲ ਡਰਦੇ ਰਹਿਣ ਜਿਹੜੇ ਡਰਦਾ, ਮੈਂ ਨਹੀਂ ਡਰਦੀ।
ਕਿਸੇ ਵੇਲੇ ਦੱਬ ਲੈਂਦੀ ਨਾ ਤੈਨੂੰ ਵੀ।
ਕੀ ਦੱਬਣਾ ਮੈਨੂੰ?
ਜਿੱਲੇ ਫੇਰ ਕਿਸੇ ਵੇਲੇ ਪੈਂਦੀ, ਫੇਰ ਬੜਾ ਬੁਰਾ ਪੈਂਦੀ ਹੈਂ।
ਪੈਂਦੀ ਰਵੇ, ਮੈਨੂੰ ਕੋਈ ਪਰਵਾਹ ਨਹੀਂ, ਮੈਨੂੰ ਕੋਈ ਪਰਵਾਹ ਨਹੀਂ।
ਹੁਣ ਬੀਬੀ ਦੀਆਂ ਹੈ ਵੀ।
ਹਾਂਜੀ ਆਹੋ, ਬੰਦਾ ਗੱਲਾਂ ਕਰੇ ਕੋਈ ਚਾਰ ਹਨਾ ਕੋਈ।
ਹੈਂ?
ਹੁਣ ਵਿਹਲੀ ਹੋਈ ਤੇ ਹੁਣ ਹੀ ਬੈਠਣਾ ਸੀ, ਪਹਿਲਾਂ ਕਿੱਦਾਂ ਬਹਿਣਾ ਸੀ?
ਕੀ
ਆ ਦੇ ਲਾ, ਫੇਰ ਪੁੱਠੀ ਬੋਲੀ ਬੀਬੀ।
ਨਹੀਂ, ਉਹ ਪਕਾ ਹੋ ਗਈ, ਉਹ ਉਹ ਕਿਤੇ ਸਾਰੀ ਰਾਤ ਪਕਾਉਂਦੇ ਰਹੇ,
ਹੁਣ ਸਵੇਰੇ।
ਸਵੇਰੇ ਹੀ ਪਕਾਉਣੀਆਂ ਹੀ ਆ ਫਿਰ। ਤੇਰੇ ਮੂੰਹ ਏਦਾਂ ਦਾ ਬਣਾਏ ਆ।
ਦੇਖ ਲਾ, ਹੈਗੀ ਸਕੀ ਤੇਰੀ ਵੀ ਇਹ, ਦੇਖ ਲਾ।
ਮੈਂ ਚੱਲਣੀ।
ਹਾਏ ਰੱਬਾ ਓਏ, ਹਾਏ।
ਲਓ ਜੀ ਲਓ, ਲਓ ਜੀ ਲਓ, ਲਓ ਜੀ ਲਓ। ਔਖਾ ਹੀ ਸਵਾਰੀਆਂ ਕੋ ਬੜਾ ਔਖਾ ਚੜਿਆ ਜਾ ਰਿਹਾ ਆ।
ਆਹ ਦੁਸ਼ਮਣ ਮੇਰੀ ਹੈ, ਆ ਦੁਸ਼ਮਣ ਮੇਰੀ।
ਲਓ ਜੀ, ਭੂਆ ਆਈ ਆ ਵੱਡੀ ਤੇ ਨਾਲ ਅੰਬਰਸਰ ਵਾਲੀ ਭੂਆ ਤੇ।
ਤੇ ਦਿਲ ਕਿੱਦਾਂ ਧੜਕਦਾ ਤੇ ਸਾਹ ਚੜਦਾ ਤੇ ਬੁਰੇ ਹਾਲ।
ਨਾ ਧੀਆਂ ਤੋਂ ਤੁਰਿਆ ਨਹੀਂ ਜਾਂਦਾ।
ਆ ਜਿਹੜਾ ਕਿਤੇ ਮਿਲਦਾ ਵੀ ਹੈ ਨਹੀਂ ਗਾ, ਕੀ ਕਰੀਏ, ਭੂਆ ਨੂੰ ਮੱਥਾ ਹੀ ਟੇਕ ਦਈਏ ਕਿਤੇ। ਮੈਂ ਦੇਣ ਮੇਰੀ ਬੱਸ ਹੈ।
ਹਾਂ, ਬਸ
ਹੂੰ।
ਸਤਿ ਸ਼੍ਰੀ ਅਕਾਲ ਭੂਆ ਜੀ, ਕੀ ਹਾਲ ਚਾਲ ਆ? ਠੀਕ ਠਾਕ ਹੋ?
ਹਾਂ, ਠੀਕ ਆ ਪੁੱਤ, ਠੀਕ ਆ, ਆਪਣਾ ਸੁਣਾ।
ਹਾਂ,
ਬੇਬੇ, ਮੈਂ ਨਹੀਂ ਮਿਲਦੀ ਤੇਰੀਆਂ ਧੀਆਂ ਨੂੰ, ਮੈਂ ਨਹੀਂ ਮਿਲਣਾ, ਮੈਂ ਨਹੀਂ ਮਿਲਦੀ ਹੁੰਦੀ।
ਆਹ ਦੇਖ ਲਾ,
ਕੀ ਕਹਿੰਦੀ? ਮੈਂ ਨੀ ਬੋਲਣਾ
ਕਹਿੰਦੀ ਮੈਂ ਨਹੀਂ ਬੁਲਾਉਣਾ।
ਨਾ ਬੁਲਾਓ ਭਰਾਵਾ।
ਉੱਥੇ ਬਸ ਆ ਤੁਹਾਡੀ ਮਰਜ਼ੀ, ਤੁਹਾਡੀ
ਦੇਖ ਲਾ ਬੀਬੀ।
ਇਹਨਾਂ ਨੇ ਮਿਲਣਾ, ਕਿਹਨੂੰ ਮਿਲਣਾ ਹੈ?
ਹਾਂ, ਹੋ- ਹੋਰ ਬੀਬੀ ਕਿਤੇ ਸੱਚੀ ਸਮਝ ਲਵੇ।
ਨਾ ਨਾ, ਤੁਹਾਡੀਆਂ ਰੌਣਕਾਂ ਭਰਾਵਾ। ਹੋਣਾ ਫੇ ਉਹ ਦਿਖਾ ਲਵਾਂ ਚਾਹੀਦਾ ਨਾ ਫਿਰ।
ਰੱਬ ਜਾਣੇ ਕੋਈ ਨਾ।
ਠੀਕ ਹੈ।
ਕੀ ਪਤਾ ਇਹਨੇ ਖਰੇ ਕਿੱਥੇ ਇਲਾਜ ਕਰਾਇਆ ਇਹਦਾ, ਕੀ ਪਤਾ।
ਮੈਨੂੰ ਮੈਨੂੰ ਨਹੀਂ, ਮੈਨੂੰ ਕੰਮ ਕਰਦੀ ਨੂੰ ਆਉਣਾ ਪੈਂਦਾ, ਮੈਨੂੰ ਜਾਣ ਕੇ ਸਤਾਉਣਾ ਨਹੀਂ।
ਇਹ ਬੀਬੀ
ਉਹ ਜਿਹੜੇ ਸਿਆਣੇ ਕੋ ਮੈਂ ਪਵਾਇਆ ਨਾ, ਉਹਦੇ ਕੋ ਤੂੰ ਵੀ ਚੱਲ ਜੀ, ਕਢਾ ਲਈ ਇਹਦੇ ਭੂਤ ਹੁਣ।
ਉਹ ਤੇਰਾ ਭਲਾ ਹੋ ਜੇ।
ਮੈਨੂੰ ਪ- ਮੈਂ ਤੁਰਨ ਜੋਗੀ ਹਾਂ ਤਾਂ ਮੈਂ ਪੁੱਛ ਕੇ ਆਵਾਂ ਕਿ ਕੰਜਰਾ ਕੀ ਦਿੱਤਾ ਉਹਨੂੰ।
ਬੀ- ਬੀਬੀ ਇਹਦੇ ਭੂਤ ਕੱਢ ਪਹਿਲਾਂ।
ਇਹਦੇ ਭੂਤ ਨਿਕਲਣੇ, ਉਹ ਤਾਂ ਗੱਲ ਕੱਢਣ ਜੋਗੀ ਹੋਵਾਂ ਤਾਂ ਆਈ ਆ।
ਆ ਕੱਢੀ ਤੇ ਜਾਨੀ ਬਥੇਰੇ, ਹੋਰ ਕਿੱਦਾਂ ਕੱਢਣੇ ਆ?
ਕਿੱਦਾਂ ਕੱਢੀ ਜਾਂਦੀ ਆ?
ਬੈਠੀ ਬੈਠੀ।
ਚੱਲ ਆਰਾਮ ਨਾਲ ਕੱਪੜੇ ਧੋ ਤੇ ਜਾ ਕੇ, ਤੈਨੂੰ ਚਾਹ ਪਾਣੀ ਦਾ ਕੋਈ ਪਤਾ ਨਹੀਂ
ਮੈਨੂੰ ਸਿਆਣੇ ਕੋਲ ਲੈ ਚਲੋ ਕਿਸੇ ਕੋ।
ਮੈਂ ਦੇਖ ਲੈ ਫਿਰ।
ਐ।
ਉਹ ਤੇਰਾ
ਇਹਨੂੰ ਕਿੱਦਾਂ ਦੌੜ ਦੌੜ ਪੈਂਦੀ
ਆਹ ਦੇਖ ਲੈ, ਮੁੰਡੀ ਦੇ ਨਾ ਨਾਸਾਂ ਤੋੜ ਦੂੰ ਮੈਂ।
ਬੀਬੀ ਛੱਡ ਹੀ ਦੇ, ਜੇ ਤੂੰ ਅੱਜ ਨਾ ਨਾ ਮਾਰੀ ਤਾਂ ਫੇਰ ਵੇਖ ਲਈ।
ਕੁੰਡੀ ਕਿੱਥੇ ਆ?
ਆਹ ਦੇਖ ਲੈ,
ਲਿਆ ਪਹਿਲਾਂ ਮੈਂ ਤੇਰੇ
ਉਹ ਉਹ ਤੇਰਾ ਭਲਾ, ਕਿੱਦਾਂ ਯਾਰ
ਬੜੀ
ਚਲੇ ਜਾ।
ਯਾਰ ਕੁੜੀਆਂ ਸਾਹਮਣੇ, ਬੀਬੀ ਭੂਆ ਸਾਹਮਣੇ ਇਦਾਂ ਕਰੀ
ਦੌੜ ਦੌੜ ਪੈਂਦੀ ਪਈ ਇਹ।
ਹੈ ਇਹਨੂੰ ਸ਼ਰਮ ਹੈਗੀ ਨਾ, ਇਹਦੀਆਂ ਕੁੜੀਆਂ ਸੁਣਦੀਆਂ ਲਾਗੇ
ਜਾਂਦੀ। ਇਹ ਉਹ ਕੀ
ਆਹੋ, ਦੇਖ ਲੈ ਕਿੱਦਾਂ ਦੌੜ ਦੌੜ ਪੈਂਦੀ ਆ।
ਹੈ, ਏਦਾਂ ਹੀ ਕਹਿਣਾ ਖਰੇ, ਏਦਾਂ ਹੀ ਕਹਿੰਦੀ ਐ ਰੋਜ਼ ਇਹ।
ਤੇ ਕਹਿਣ ਪੈਣੀ ਆ ਮੈਂ,
ਉਹ ਤੇਰਾ ਆ,
ਕਹਿੰਦੀ ਆ ਮੈਂ ਬੀਬੀ
ਪੈਣੀ ਆ, ਮੈਂ ਸੱਚੀ ਪੈਣੀ ਆ।
ਇਹਨੂੰ ਪੈਰ ਨਹੀਂ ਮੈਂ ਦੇਣਾ, ਸੁਣਿਆ?
ਇੱਜ਼ਤ ਕਰ, ਪਕੌੜੇ ਪਕੌੜੇ ਜਾਂ ਕੋਈ ਰੋਟੀ ਤਿਆਰ ਤਿਆਰ ਕਰ।
ਇੱਜ਼ਤ ਕਰਦੀ ਆਂ ਤੇ ਸੁਆਹ ਇੱਜ਼ਤ।
ਕਰਨੀ ਹੈ।
ਇਹ ਇਹ ਇੱਥੇ ਬੋਲਦੀ ਆ, ਥੱਲੇ ਜਾ ਕੇ ਹਾਏ।
ਜੇ ਲਾਲੇ ਆਏ ਹੁੰਦੇ ਆ ਕੋਈ
ਉਹ ਗੱਲ ਤੇ ਫਿਰ ਬੀਬੀ ਆਪਣਿਆਂ 'ਚ ਤੇ ਬਗਾਨਿਆਂ 'ਚ ਫਰਕ ਤੇ ਹੁੰਦਾ ਹੀ ਆ।
ਫਰਕ ਪੈਂਦਾ ਹੀ ਆ।
ਤਾਂ ਹੁੰਦਾ ਹੀ ਹੈ।
ਬੀਬੀ, ਪਕੌੜਿਆਂ ਦੀ ਗੱਲ ਕੀਤੀ, ਮੈਂ ਤਾਂ ਖੁਸ਼ਬੂ ਨਾਲ ਹੀ ਰੱਜ ਗਿਆ।
ਆ ਉਹ ਕੱਲ ਬੀਬੀ ਕੱਲ ਬੀਬੀ ਰਾਤੀ ਰਾਤ ਕੱਲ ਉਹ ਰਾਤੀ ਆਏ, ਕੱਲ ਉਹ ਰਾਤੀ ਆਏ ਤੇ ਉੱਡਦੇ ਹੀ ਆਏ, ਉੱਡਦੇ ਹੀ।
ਦੇਖਿਆ ਕਿੱਦਾਂ ਕਰਦੀ ਸੀ ਉਹ ਦੇਖ
ਇਹਨੇ ਡੈਡੀ ਦੀ ਜਾਨ ਖਾ ਲਈ ਹੋਣੀ ਗੱਡੀ 'ਚ ਵੀ ਉੱਡ ਕੇ ਲੈ ਜਾ ਗੱਡੀ ਕਿਸੇ ਤਰ੍ਹਾਂ।
ਮੈਨੂੰ ਮੈਨੂੰ ਕਹਿੰਦੀ, ਕੀ ਗੱਲ ਆ, ਤੈਨੂੰ ਗੱਡੀ ਤੇ ਤੋਂ ਚਲਦੀ ਨਹੀਂ, ਤੇਜ਼ ਨਹੀਂ ਚੱਲਦੀ?
ਆ ਦੇ ਡੈਡੀ ਨੂੰ ਕਹਿੰਦੀ ਗੱਡੀ ਤੈਨੂੰ ਚਲਾਉਣੀ ਨਹੀਂ ਆਉਂਦੀ ਵੀ ਤੇਜ਼ ਚਲਾ ਗੱਡੀ,
ਦੇਖਿਆ ਆ ਦੇਖ ਲੈ
ਮੈਂ ਕਿਹਾ ਧੁੰਦ ਹੈਗੀ ਆ।
ਛੇਤੀ ਛੇਤੀ ਪਹੁੰਚ।
ਕਹਿੰਦੀ ਅੱਜ ਤੈਨੂੰ ਧੁੰਦ ਜ਼ਿਆਦੇ ਦੇ
ਤੇ ਕਿਹੜੀ ਘੜੀ ਉੱਪਰ ਜਾਵਾਂ ਜਾ
ਛੇਤੀ ਉੱਪਰ ਜਾਵਾਂ।
ਰਹੀ, ਮੇਰਾ ਵੀਰ ਆਇਆ।
ਦੇਖਿਆ ਆਪਣੇ ਦਾ ਪ- ਕਿੰਨਾ ਫਰਕ ਹੈ ਫਿਰ।
ਕਹਿੰਦੀ ਮੇਰਾ ਵੀਰ ਆਇਆ, ਅੱਜ ਤੈਨੂੰ ਧੁੰਦ ਜ਼ਿਆਦੇ ਲੱਗਦੀ ਆ।
ਹੈ ਨਾ, ਉਹ ਆਏ ਸੀ ਤੇ ਇਹ ਘਰ ਹੈ ਨਹੀਂ ਸੀਗੇ, ਉਹ ਇਹ ਚਲੇ ਗਿਆ ਕਿਸੇ ਦੀ ਟਰਾਲੀ ਕਢਾਉਣ, ਫਿਰ ਫੋਨ ਕੀਤਾ ਤੇ ਉਹ
ਐ ਫੋਨ ਕੀਤਾ ਹੋਣਾ ਵੀ ਅਸੀਂ ਆਏ ਹਾਂ।
ਲਓ ਜੀ, ਅੱਜ ਸਾਰੀ ਰਿਸ਼ਤੇਦਾਰੀ ਇਕੱਠੀ ਹੋਈ ਆ।
ਨਾਲ ਆਏ। ਆਖਿਆ ਮੈਂ ਕਦੀ ਆਏ ਨਹੀਂ ਗਏ ਨਹੀਂ, ਆਏ ਬੰਦਾ ਚੱਲ ਚੱਲੇ ਉਹ ਚਾਹ ਪਾਣੀ ਤੋਂ
ਆ ਸਾਡੀਆਂ ਦੋ ਭੂਆਂ ਆ, ਭੂਆ ਦੇ ਮੁੰਡੇ ਦੋਤੇ ਆ ਮਤਲਬ ਬੀਬੀ ਦੇ, ਤੇ ਆ ਭਾਜੀ ਵੱਡਾ ਦੋਤਾ ਆ।
ਨਾਲ ਆਏ ਫਿਰ ਉਹਦਾ ਵੱਡਾ ਭਰਾ ਆਇਆ, ਨਾਲੇ ਭਤੀਜਾ ਮੇਰਾ ਭਤੀਜਾ।
ਤੇ ਸਾਰੇ ਜਣੇ ਬੀਬੀ ਨੂੰ ਮਿਲਣ ਆਏ ਆ। ਭੂਆ ਸਾਡੀ ਅੰਬਰਸਰ ਵਾਲੀ ਆ ਤੇ ਆਹ ਭੂਆ ਸਾਡੀ ਹਾਜੀਪੁਰ ਤੋਂ, ਡਾਲੋਵਾਲ ਪਿੰਡ ਤੋਂ। ਇਹ ਸਾਡੀ ਭੂਆ ਰੌਣਕੀ ਭੂਆ ਪੂਰੀ।
ਹਾਂ, ਸਾਡੇ ਕਿਹੜੀ ਰੌਣਕਾਂ ਲਾਉਣਾ ਬਸ।
ਤੇ ਉਹਦਾ ਹੁਣ ਥੋੜਾ ਜਿਹਾ ਗੈਸ ਲੀਕ ਹੋਈ ਪਈ ਆ, ਥੋੜਾ ਜਿਹਾ ਕੰਮ ਖਰਾਬ ਹੀ ਆ।
ਤੇ ਆ ਮੇਰੀ ਆ ਮੇਰੀ ਦੁਸ਼ਮਣ।
ਆ ਆ ਲੈ ਆ ਆ ਫੇਰ ਫੇਰ ਬੋਲ ਪਈ ਆ।
ਹਾਂ, ਉਹਦੀ ਸੁਣ ਲੈ, ਇਹ ਝੱਟ ਖੁੱਲ ਜਾਂਦਾ।
ਤੇ ਮਤਲਬ ਅੱਜ ਪੂਰਾ ਮਾਹੌਲ ਬਣਿਆ ਪਿਆ ਤੇ ਮੈਂ ਕਿਹਾ ਚੱਲ ਤੁਹਾਨੂੰ ਨਾਲੇ ਰਿਸ਼ਤੇਦਾਰੀ ਨਾਲ ਮਿਲਾ ਦਿੰਦੇ ਆ ਤੇ ਨਾਲੇ ਆਪਾਂ ਵਲੌਗ ਬਣਾ ਲੈਂਦੇ ਆ ਤੇ ਵਲੌਗ ਦੇ ਵਿੱਚ ਰੌਣਕ।
ਅੱਜ ਸਾਰੇ ਇਕੱਠੇ ਹੋਏ, ਮੈਨੂੰ ਸਿਆਣੇ ਨੂੰ ਦਿਖਾ ਲਓ ਕਿਸੇ ਨੂੰ,
ਲੈ ਚਲੋ ਠਾਕਰ ਦੁਆਰੇ ਨਹੀਂ ਤਾਂ।
ਉਹ ਤੇਰੇ ਵਾਲਾ ਸਿਆਣਾ ਹੁਣ ਹੈ ਨਹੀਂ ਇੱਥੇ ਲਾਗੇ ਛਾਗੇ ਕਿਤੇ, ਉਹ ਨਹੀਂ ਹੁਣ ਲੱਭ ਸਕਦਾ, ਉਹ ਨਹੀਂ ਹੁਣ ਲੱਭ ਸਕਦਾ।
ਕਿ ਤੇਰੇ ਭੂਤ ਨਹੀਂ ਜਿਹੜੇ ਇਹਨੇ ਬੰਨ ਛੜੇ, ਉਹ ਨਹੀਂ ਨਿਕਲਨੇ। ਉਹ ਕਹਿ ਕੇ ਚੰਗੇ ਤੋਂ ਬਣਾਏ ਆ ਇਹਨੇ,
ਹਾਂ, ਇਹਨੂੰ ਚੰਗਾ ਕੁਛ ਚੰਗਾ ਕੋਈ ਲੱਭੇ ਆ।
ਜਾਂ ਫੇਰ ਮੈਨੂੰ ਬਾਬੇ ਵਡਭਾਗ ਸਿੰਘ ਦੇ ਲੈ ਕੇ ਜਾਣਾ ਪੈਣਾ ਆ। ਧੌਲੀ ਧਾਰ, ਧੌਲੀ ਧਾਰ, ਧੌਲੀ ਧਾਰ ਥੱਲੇ ਨਵਾ
ਧੌਲੀ ਧਾਰ ਥੱਲੇ ਨਿਭਾਉਣਾ ਪੈਣਾ ਹੀ ਆ ਹੈ।
ਲੈ ਚੱਲ ਆ ਕਿਸੇ ਵੇਲੇ
ਹਾਂ,
ਤੇ ਜਾਂ ਫੇਰ ਕਿਸੇ ਦਿਨ ਜਾਂ ਫੇਰ ਇਹਦੀ ਕਿਸੇ ਦਿਨ ਧੌੜੀ ਲਾਉਣੀ ਪੈਣੀ ਆ ਜੇ ਧੌਲੀ ਧਾਰ ਨਹੀਂ ਜਾਣਾ ਤੇ।
ਲੈ ਚੱਲ।
ਜਾਂ ਵੇ ਲੱਗ
ਇਹਦੀ ਤੁੰਬੀ ਉੱਥੇ ਘੁਮਾਵਾਂਗੇ ਨਾ ਚੰਗੀ ਤਰ੍ਹਾਂ।
ਇਹਦੀ ਦੁੰਬੀ ਕਮਾ।
ਇਹਨੂੰ ਵੀ ਬੀਬੀ ਨਾਲ ਹੀ ਆ ਉਹ, ਇਹਦੇ ਵੀ ਨਾਲ ਹੀ ਉੱਥੇ ਵੱਜਣ ਫੇਰ ਹੈ।
ਇਹ ਇਹਦਾ ਉੱਥੇ ਨਾਂ ਲੈਣਗੇ ਅਗਲੇ ਫਿਰ ਹਨਾ।
ਬੀਬੀ ਇਹ ਤੇਰੇ ਨਾਲ ਸ਼ੁਰੂ ਤੋਂ ਇਦਾਂ ਰੱਖਦੀ ਰਹੀ ਜਾਂ ਪਹਿਲਾਂ ਮਾੜਾ ਮੋਟਾ ਇੱਜ਼ਤ ਕਰਦੀ ਸੀ?
ਇਹਦਾ ਨਾਂ ਲੈਣਗੇ ਵੀ ਇਹਨੇ ਪਾਏ।
ਇਹਨੇ ਰੱਖ ਕੇ ਜਾਣਾ
ਨਹੀਂ,
ਨਹੀਂ, ਇੱਜ਼ਤ ਤੇਰੀ ਸ਼ੁਰੂ ਕਰਦੀ ਸੀ ਮਾੜੀ ਮੋਟੀ?
ਕਿੱਥੇ ਸੀਗਾ? ਮੈਂ ਇਸ ਤਾਂ ਕਰਨੀ ਨਹੀਂ ਹੋਰ
ਉੱਥੇ ਬਾਜ ਪੈਣੀ ਆ, ਉੱਥੇ ਬਾਜ ਪੈਣੀ ਆ ਵੀ ਇਹ ਜਿਹਦੀ ਘਰ ਵਾਲੀ ਨੇ ਜਿਹੜੇ ਪਾਏ ਆ ਖੜੀ ਹੋਵੇ।
ਆਹੋ, ਖੜੀ ਹੋਵੇ ਤੇ ਫੇਰ।
ਬਾਜ ਲੈਣੀ। ਦੇਖੀ ਕਿੱਦਾਂ ਫੇ ਹੁੰਦੀ ਖੜੀ ਇਹ।
ਫੇਰ ਇਹਨੇ ਕਹਿਣਾ ਹਾਂ ਮੈਂ ਕੀਤਾ ਆਪਣੇ ਘਰ ਵਾਲੇ ਨੂੰ ਬੱਸ 'ਚ ਹੈਂ।
ਹਾਂ ਹਾਂ,
ਉਹਨੇ ਨਾਂ ਵੀ ਦੱਸਣਾ, ਕੱਕੇ ਤੋਂ ਨਾਂ ਜਿਹਦਾ ਸ਼ੁਰੂ ਹੁੰਦਾ, ਖੜੀ ਹੋ ਜਾਵੇ।
ਕਹਿਣਾ ਇਹਨੇ ਕਹਿਣਾ ਪਤਾ ਇਹ ਇਹ ਵਿਗੜਿਆ ਬਹੁਤ ਸੀ ਜ਼ਿਆਦੇ ਤੇ ਹੁਣ ਇਹਨੂੰ ਬੱਸ ਚ ਕੀਤਾ ਆਪਣੇ ਚ।
ਆ ਕੁਲਦੀਪ ਕੌਰ।
ਲੈ ਵੀ ਬੀਬੀ, ਬੀਬੀ ਸਾਡੀ ਰੌਣਕਾਂ ਲਾਉਂਦੀ ਪੂਰੀਆਂ। ਸੋ ਲਓ ਜੀ, ਸਾਰਾ ਵਲੌਗ ਤੁਹਾਡੇ ਮੂਹਰੇ ਪੇਸ਼ ਕਰਤਾ ਆ ਆਪਾਂ, ਤੇ ਨਾਲੇ ਆਪਾਂ ਰੌਣਕ ਮੇਲੇ ਲਾ ਲਏ, ਨਾਲੇ ਚਾਰ ਤੁਹਾਨੂੰ ਗੱਲਾਂ ਸੁਣਾ ਦਿੱਤੀਆਂ।
ਤੇ ਦੇਖ ਲੈ
ਪੇਂਡੂ ਮਾਹੌਲ ਆ ਪੂਰਾ। ਤੇ ਅੱਜ ਧੁੱਪ ਨਹੀਂ ਉਦਾਂ ਚੜੀ ਕਿਉਂਕਿ
ਨਹੀਂ ਤੇ ਇੱਕ ਕੋਟਕਪੂਰੇ ਵਾਲਾ ਵੀ ਬਾਬਾ ਹੈਗਾ ਉਧਰ, ਕਹਿੰਦੇ ਉਹ ਵੀ
ਆ ਜਾ ਉਧਰ ਦੇਖ ਲਾਂਗੇ ਫਿਰ।
ਮਾਂ ਪੁੱਤ ਬਾਬੇ ਦੇ ਜਾਂਦੇ ਰਹੇ ਨਾ ਪਹਿਲਾਂ, ਉਹ ਹੁਣ ਇਹਨਾਂ ਨੂੰ ਪਤਾ ਆ, ਮੈਨੂੰ ਤਾਂ ਕੋਈ ਬਾਬੇ ਦਾ ਪਤਾ ਨਹੀਂ ਕਿਸੇ ਦਾ।
ਚੱਲ ਜਿੱਥੇ ਤੂੰ ਕਹਿੰਦਾ ਉੱਥੇ ਲੈ ਚੱਲਦੇ ਆ।
ਕਹਿੰਦੀ ਮਾਂ ਪੁੱਤ ਬਾਬਿਆਂ ਤੇ ਜਾਂਦੇ ਰਹੇ ਨਾ ਪਹਿਲਾਂ।
ਦੇਖਿਆ।
ਵਲੌਗ ਦੀ ਸਮਾਪਤੀ ਆ, ਸੋ ਨਵੇਂ ਵਲੌਗ 'ਚ ਮਿਲਾਂਗੇ।
ਵਾਲੀ ਰਿਸ਼ਤੇਦਾਰੀ ਆ ਮੇਰੀ ਸਾਲੀ ਆ ਨੀ ਸੁਣਦੇ।
ਸੋ ਹੁਣ ਆਪਾਂ ਚਾਹ ਪਾਣੀ ਪੁੱਛ ਲਈਏ ਬੰਦਿਆਂ ਨੂੰ, ਤੇ ਕਾਫੀ ਟਾਈਮ ਹੋ ਗਿਆ ਆਇਆਂ ਨੂੰ, ਤੇ ਕਿਤੇ ਨਾਰਾਜ਼ ਹੋ ਕੇ ਨਾ ਚੱਲ ਜਾਣ।
ਚਲਾਨ ਵਾਲਾ ਇਹ ਮੇਰੀ ਸਾਲੀ ਦੀ ਰਿਸ਼ਤੇਦਾਰੀ ਆ, ਸਾਰੀ ਆ ਮੇਰੀ ਮੋਹਨ ਦਾ ਮੁੰਡਾ ਕਹਿੰਦਾ
ਕਿਉਂ ਭਾਜੀ?
ਬਿਲਕੁਲ।
ਇਹ ਭਾਜੀ ਸਾਡੇ ਨੂੰ, ਹਾਂ, ਇਹ ਸਾਡਾ ਵੱਡਾ ਭਰਾ ਆ ਭਾਜੀ, ਸਾਡਾ ਭੂਆ ਦਾ ਬੇਟਾ, ਤੇ ਇਹ ਅੱਜ ਬੜੇ ਚਿਰਾਂ ਬਾਅਦ ਆਏ ਆ।
ਨਹੀਂ ਆ ਨੀ ਸੁਣਦਾ ਆ ਜਿਹੜਾ ਨਾ ਆਪਣੀ।
ਸੋ ਕਰ ਦੋ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ।
ਪਰ ਪਰ ਮੈਨੂੰ ਮਾਫ ਕਰ ਦਿਓ, ਮੈਂ ਜਿਹੜਾ ਬੋਲਦੀ ਆ ਨਾ ਫਾਲਤੂ, ਮੈਨੂੰ ਨਾ ਮੈਨੂੰ ਗਾਲਾਂ ਨਾ
ਹਾਂ,
ਮਾਫ ਕਿਉਂ, ਮਾਫੀ ਕਿਉਂ?
ਕੱਢਿਆ ਕਰੋ।
ਵੈਸੇ ਮਜ਼ਾਕ ਮਯੂਕ ਲੱਗੇ
ਹੁਣ ਕੋਈ ਮਾਫੀ ਨਹੀਂ।
ਫੋਟੋ ਕਾਪੀਆਂ ਮੰਗਦੀ ਆ, ਕਾਪੀਆਂ ਮੰਗਦੀ ਆ।
ਰਹਿੰਦੇ ਆ ਇਹ ਘਰਾਂ ਦੇ।
ਕੰਮ ਛੱਡ।